ਆਵਾਜ਼ ਆਈ ਸ਼ੇਬਦਿਆਲ ਕਿਰੀ ਮਾਰਗੇਟ ਹੈ ਇਹ ਜਿਲੰਦਰ ਰੋਡ ਆ ਕੀ ਗੱਲ ਆ ਬਈ ਹਾਂਜੀ ਉਹ ਸਾਡਾ ਮਨੀ ਟ੍ਰਾਂਸਫਰ ਦਾ ਕੰਮ ਹੈਗਾ ਰੋਇਲ ਮਰੀਕ ਚੇਂਜ ਨਾਮ ਕੀ ਬਾਤ ਆ ਦਿਆ ਬਾਦ ਨੂੰ ਤਾਂ ਸਾਰੋਂ ਫੂਰੇ ਗਿਆ ਕਹਿੰਦੇ ਸਾਡੀ ਦੁਕਾਨ ਦਾ ਛੜ ਰੇ ਇੱਥੋਂ ਚੱਕਿਆ ਪਿਆ ਟੁੱਟਾ ਪਿਆ ਤੇ ਉੱਤੋਂ ਬਾਦ ਆ ਫੇ ਅਸੀਂ ਆ ਗਏ ਇੱਥੇ ਆ ਕੇ ਦੇਖਿਆ ਤਾਂ ਫਲਾਤ ਬਣੇ ਉਸ ਮੂਰੇ ਕਿੰਨਾ ਗਨ ਨੁਕਸਾਨ ਆ ਗਿਆ ਲਕਸਾਰ ਉਹ ਮੈਡਮ ਨੂੰ ਜਾ ਕੇ ਫਿਰ ਇਹ ਪਤਾ ਲੱਗੂਗਾ ਕਿੰਨਾ ਕੁ ਸੀ ਗਈ ਹੋਇਆ ਉਧਰੋਂ ਡੀਵੀਡੀਆਰ ਵਗੈਰਾ ਸਾਡੇ ਲੈ ਕੇ ਉਹ ਪੁਆਇੰਟ ਵਗੈਰਾ ਤੇ ਉਹ ਜਿਹੜਾ ਚਾਂਦੀ ਦੇ ਸੀ ਉਹ ਵੀ ਲੈ ਕੇ ਛੱਕੇ ਬਾਕੀ ਸੀਦਾ ਕੰਮ ਆ ਤੁਹਾਡਾ ਬ੍ਰਾਚਨ ਯੂਨੀਅਨ ਦਾ ਤੇ ਕ੍ਰਾਸੀ ਨਾ ਮਰੀ ਟ੍ਰਾਂਸਫਰ ਹੋਈ ਆ ਜਿਹੜਾ ਵੈਸਟ ਇੰਡੀਅਨ ਯੂਨੀਅਨ ਹੋਈ ਆ ਜੀ ਸਰਦਾਰ ਸਿੰਘ ਜੀ ਹੂੰ ਸਰਦਾਰ ਜੀ ਜੇ ਉਹਦੇ ਤੋਂ 40-50 ਕਿਲੋਮੀਟਰ ਹੀ ਖਾਣਾ ਹੈ ਹਾਂ ਜੀ ਉਹ ਨਾਲ ਹੀ ਹੋ ਜਾਏਗਾ ਠਾਣਾ ਜੀ ਖਾਣੇ ਦੇ ਨਾਲ ਹੀ ਤੁਹਾਡੇ ਪੰਜਾਬ ਨੈਸ਼ਨਲ ਬੈਂਕਾਂ ਦੀ ਸਕਿਉਰਿਟੀ ਹੁੰਦੇ ਆਪ ਔਰ ਕੋਈ ਪਤਾ ਨਹੀਂ ਲੱਗਦਾ ਜੀ ਕਿਨਾ ਗੁਰੂ ਕੁਮਾਰ ਇਹ ਦੁਕਾਨ ਹੈ ਦਲੀ ਜਲੰਧਰ ਰੋਡ ਨੀਅਰ ਪੀ ਐਨ ਵੀ ਬੈਂਕ ਚਾਹਤ ਬਾਹਰ ਦਾ ਪਤਾ ਜੀ ਸਵੇਰੇ ਫੋਨ ਆਇਆ ਹੈਗਾ ਮੈਨੂੰ ਉਹਨਾਂ ਦਾ ਕਿ ਦੁਕਾਨ ਦੇ ਸ਼ਟਰ ਤੋੜੇ ਹੋਏ ਜਦੋਂ ਆ ਕੇ ਦੇਖਿਆ ਤਾਂ ਖਲਾਰਾ ਪਿਆ ਹੋਇਆ ਹੈ ਇਹਦੇ ਦੇ ਨੇਪੇ ਤੋਂ ਅੱਧਾ ਕਿਲੋਮੀਟਰ ਠਾਣਾ ਹੈ ਤੇ ਨਾਲ ਹੀ ਮੇਨ ਬ੍ਰਾਂਚ ਵੀ ਐਨ ਵੀ ਦੀ ਹੈ ਤੇ ਨਾਲ ਲੱਗਦੀ ਗੱਲ ਇਹ ਵੱਡੀ ਵੱਡੀ ਚੋਰੀ ਹੁੰਦੀ ਹੈ ਉਹ ਜੋ ਨਾਲ ਜਿਹੜੀ ਅਕੰਧ ਪਿੱਛੇ ਦੇ ਨਾਲ ਬੈਂਕ ਦੀ ਅਕੰਧ ਹੈ ਸਾਮੀ ਦੇ ਲੋ ਕੋਈ ਕੋਕ ਨਹੀਂ ਆ ਗਿਆ ਚੋਰਾਂ ਨੂੰ ਉਹ ਜੀ ਸਰ ਜੀ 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 ਆਈ ਬੋਲ ਸਕਦੇ ਹਾਂ ਜੀ ਆਈ ਆ ਕਰਕੇ ਗਏ ਚੈੱਕ ਸਾਰਾ ਕੁਝ ਲੱਗਦਾ ਹੈ ਕਰਨਗੇ ਕੀ ਕਹਿਣਾ ਹੈ ਉਹ ਕਹਿੰਦੇ ਜੀ ਜਲਦੋ ਜਲ ਚੋਰ ਜਿਹੜੇ ਵੀ ਆ ਕੇ ਪੜਾਂਗੇ ਕੀ ਮੰਗਤੀ ਆ ਬੰਦੇ ਤੋਂ ਮੰਗੋ ਜਿਹਹੀ ਆ ਸਰ ਜੋ ਨੁਕਸਾਨ ਹੋਇਆ ਜਿਹੜਾ ਨੂੰ ਕੀਤਾ ਨੁਕਸਾਨ ਉਹਨਾਂ ਦੇ ਅਕੇਲ ਕੱਸੀ ਜਾਵੇ ਕੀ ਕਰਾਸੀ ਵੀਰਾ ਵੀ ਤੁਸੀਂ ਮਨੀ ਐਪਸੈਂਡਾ ਕੰਮ ਕਰਦੇ ਹੋ ਸਰ ਸਾਡਾ ਵੈਸੇ ਮਨੀ ਮਨੀ ਗ੍ਰਾਮ ਰੀਆ ਪਾਸਪੋਰਟ ਲਾਇਸੈਂਸ ਇਹ ਕੰਮ ਹੈਗਾ ਤੇ ਬਾਕੀ ਕਹਿ ਸੀਗਾ ਪਿਆ ਥੋੜਾ ਬਤ ਉਹ ਵੀ ਲੱਗੇ ਇਹਨਾਂ ਨੁਕਸਾਨ ਆ ਗਏ ਸੁਣ ਮੋਟਾ ਮੋਟਾ 470 ਜਾਤਾ ਹੈਗਾ ਬਾਕੀ ਆ ਦਾ ਜੋ ਤੋੜਪੰਡ ਕਰਕੇ ਇਹਦਾ ਲੱਗਾਈ ਜਾਣਾ ਜੀ ਉਹ ਸਾਬ ਕੋ ਕੈਮਰੇ ਘੁੰਮਣ ਨਾਲ ਹੀ ਲੱਗੇ ਇੱਕ ਰਾਤ ਦੇ ਵਿੱਚ ਉਹਨਾਂ ਨੇ ਦੋ ਇਕੱਠੀਆਂ ਛੋਪਾ ਤੇ ਚੋਰੀ ਕੀਤੀ ਵੀ ਬਸ ਇੱਕ ਗਲੀ 'ਚ ਇੱਕ ਬਾਹਰ ਜੀ ਸਰ ਜਿੰਨੀਆਂ ਚੋਰੀਆਂ ਹੋਈਆਂ 3 ਮਹੀਨਾ ਹੋ ਗਿਆ ਇਸ ਇੱਕ ਘੰਟਾ ਕਰ ਤੋਂ ਜਲੰਧਰ ਰੋਡ ਦੇ ਦੋ ਸ਼ਾਪਸ ਨੇ ਰਾਇਲ ਮਨੀ ਐਕਸਚੇਂਜ ਤੇ ਯੂਨਿਕ ਐਂਟਰਪ੍ਰਾਈਜ਼ਸ ਇਹ ਦੋ ਦੁਕਾਨਾਂ 'ਚ ਚੋਰੀਆਂ ਹੋਈਆਂ ਤੇ ਬਾਕੀ ਹੁਣ ਸਾਡੀ ਟੀਮ ਇੱਥੇ ਪਹੁੰਚ ਗਈ ਹੈ ਅਸੀਂ ਕੈਮਰਾ ਚੈੱਕ ਕਰਦੇ ਆਂ ਬਾਕੀ ਕਾਜ਼ੇ ਲਾਣੇ ਤੇ ਜਿੱਦਾਂ ਇਨਵੈਸਟੀਗੇਸ਼ਨ ਜਿਆ ਸਾਹਮਣੇ ਆਉਣੀ ਹੈ ਜਲਦੀ ਨੂੰ ਟ੍ਰੇਸ ਕਰਾ ਦੀ ਕੋਸ਼ਿਸ਼ ਕਰਦੇ ਹਾਂ ਸਾਡੇ ਤਿੰਨਾਂ ਦੁਕਾਨਾਂ ਦੇ ਸਰ ਜੀ ਬੇਸਿਕਲੀ ਚੋਰੀ ਹੋਈ ਹੈ ਦੋ ਦੁਕਾਨਾਂ 'ਤੇ ਸਾਹਮਣੇ ਕਾਹਦੀ ਦੁਕਾਨਾਂ ਦੀ ਕੋਈ ਮਨੀ ਐਕਸਚੇਂਜ ਤੇ ਸਰ ਕੁਝ ਮਾਲਕ ਇਹਨਾਂ ਦੇ ਜਿਹੜੇ ਆ ਗਏ ਉਹਨਾਂ ਨਾਲ ਹੋ ਰਿਹਾ ਜੀ ਕੰਟੈਕਟ ਹੋ ਰਿਹਾ ਟੀਮ ਨਾਲ ਬਸ ਸਾਥ ਕਰਤੀ ਹੈ ਜਦੋਂ ਹੀ ਸਾਹਮਣੇ ਆਉਂਦਾ ਸਾਨੂੰ ਦੱਸੋ